ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ, ਜਿਨ੍ਹਾਂ ਚੋਂ ਇੱਕ ਗੱਭਣ ਤਿਆਰ ਆ ਤੇ ਦੋ ਬੱਚੇ ਤੋਂ ਬਿਨਾਂ। ਨੋਰਮਲ ਰੇਟ 'ਚ ਤੁਹਾਨੂੰ ਸਾਰੀਆਂ ਦਿਖਾਉਣੀਆਂ। ਮੰਗੂ ਵੀਰ ਕੋਲ ਆਪਾਂ ਆਏ ਆ। ਤੇ ਬਾਕੀ ਇਹ ਆ ਵੀ ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਕਿਰਪਾ ਬਾਬਾ ਬੁੱਢਾ ਸਾਹਿਬ ਦੀ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾਮ ਵੀਰ ਜੀ ਮੰਗੂ, ਪਿੰਡ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਉਨਾਸੀ ਛੇ ਉਣਹੱਤਰ ਤੇ ਚੌਦਾਂ ਪੰਜ ਗਿਆਰਾਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਅੱਜ ਹੈਗੀਆਂ ਟੋਟਲ ਤਿੰਨ, ਅੱਜ ਵਾਹਵਾ ਦਿਨ ਪਾਤੇ ਜੀ।
ਤਿੰਨ ਜੇ ਆਪਣੇ। ਉਹ ਵੀਰ ਜੀ ਇੱਦਾਂ ਪਹਿਲਾਂ ਗਰਮੀ ਗੁਰਮੀ ਪੱਠੇ ਪੁੱਠੇ ਨਹੀਂ, ਫਿਰ ਝੋਨਾ ਝਾਨਾ ਲਾਉਂਦੇ ਰਹੇ। ਹੁਣ ਫੋਨ ਆਉਣ ਡਿਆ ਵੀ ਵੀਰਾਂ ਭਰਾਵਾਂ ਦੇ ਕੀ ਗੱਲ ਵੀਡੀਓ ਨਹੀਂ ਪਾਉਣ ਡਏ, ਆਪਣੇ ਕੋਲ ਪੱਕੇ ਮਾਲ ਲੈਂਦੇ ਬੰਦੇ।
ਠੀਕ ਹੈ, ਠੀਕ ਹੈ,
ਫਿਰ ਮੈਂ ਕਿਹਾ ਨਹੀਂ ਵੀਡੀਓ ਪਾਈਏ।
ਠੀਕ ਹੈ। ਤੇ ਅੱਜ ਭਾ ਫੇਰ ਛੋਟੇ ਹੀ ਆ।
ਭਾਅ ਵੀ ਛੋਟੇ ਭਾਜੀ ਅੱਜ।
ਠੀਕ, ਚਲੋ ਫਿਰ ਪਹਿਲਾਂ ਗੱਭਣ ਵਿਖਾ ਦਈਏ।
ਗੱਭਣ ਭਾਜੀ ਫਿਰ ਹੁਣੇ ਭਾਜੀ ਆਈ ਆ, ਵੰਗਾ ਪਾ ਕੇ ਵੀ ਪਾਸ ਕੀਤੀ, ਏਦਾਂ ਹੀ ਪਾਸ ਕੀਤੀ ਗਰਲੈਂਡੋ 'ਚ ਪੈਂਦੀ ਵੱਛੀ, ਚੌਦਾਂ ਪੰਦਰਾਂ ਕਿਲੋ ਦੁੱਧ ਪਾ ਦੂਗੀ।
ਅੱਛਾ ਅੱਛਾ, ਸੂਆ ਇਹਦਾ ਪਹਿਲਾ ਸੂਆ ਸੂਣਾ ਇਹਨੇ ਹਨਾ, ਚੰਗੀ ਭਰੂਗੀ ਥੱਲਿਓਂ।
ਸੂਆ ਭਾਜੀ ਪਹਿਲਾ ਜੀ। ਹਾਂਜੀ ਹਾਂਜੀ। ਮੈਂ ਕਿਹਾ ਭਾਜੀ ਚੰਗਾ ਚੱਲੇ, ਹਫਤਾ ਲੈ ਜਾਓ, ਦੁੱਧ ਪੰਦਰਾਂ ਸੋਲਾਂ ਕਿਲੋ ਪਾ ਦੂਗੀ, ਪਹਿਲਣ ਦਾ ਹੀ ਥਣ ਵੇਖ ਲਓ।
ਤੇ ਅਜੇ ਕਿੰਨਾ ਕੁ ਲੈ ਜੂ ਟਾਈਮ ਉਤਰਾ? ਹਫਤਾ ਲੈ ਜੂਗੀ ਅਜੇ ਤੇ। ਠੀਕ ਹੈ।
ਹਾਂਜੀ।
ਥਣ ਇਹਦੇ ਇੱਕ ਵਾਰੀ ਲਾ ਕੇ ਤਾਂ ਦੇਖ ਸਕਦੇ ਆਪਾਂ, ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਹੈ। ਚਲੋ ਖੋਲੋ ਹਾਂ ਫਿਰ ਤੋਰ ਦਈਏ।
ਗਰਮੀਆਂ ਦਾ ਭਾਜੀ ਤੋਹਫਾ ਜੀ।
ਬਾਕੀ ਹਲੇ ਜਿੰਨੇ ਚਿਰ ਨੂੰ ਇਹਨੇ ਸੂਣਾ ਵਾ, ਉਨੇ ਚਿਰ ਨੂੰ ਥਣ ਇਹਨੇ ਹੋਰ ਵਧੀਆ ਕਰ ਜਾਣਾ ਵਾ।
ਭਾਜੀ ਸੂ ਕੇ ਤੇ ਵੱਛੀ ਥਣ ਇਹੋ ਜਿਹਾ ਕਰ ਦੂਗਾ ਵੀ ਕਮਾਲ ਹੀ ਕਰ ਦੂਗੀ।
ਠੀਕ ਹੈ।
ਹਾਂਜੀ।
ਪਹਿਲੇ ਸੂਏ ਜਿਹੜਾ ਵਾ ਥਣ ਪੂਰਾ ਵਧੀਆ ਤਿਆਰ ਕਰਨਾ ਇਹਨੇ। ਇਹ ਵੀ ਚਲੋ ਥੋੜਾ ਡਰਦੀ ਡਰਦੀ ਜੀ ਆ, ਕਈ ਵਾਰੀ ਪਸ਼ੂ ਬਾਹਰਲੇ ਬੰਦੇ ਤੋਂ ਡਰ ਜਾਂਦਾ। ਉਤਨਾ ਇਹ ਆ ਵੀ ਸਾਂਭੀ ਸੁੰਭੀ ਚੰਗੀ ਆ, ਰਾਜੀ ਆ ਸਰੀਰੋਂ ਜਿਹੜੀ। ਤੇ ਕਿੰਨਾ ਫਿਰ ਰੱਖੀ ਇਹਦਾ ਮੁੱਲ?
ਮੁੱਲ ਭਾਜੀ ਆਪਾਂ ਦੋਵਾਂ ਤਿੰਨਾਂ ਮਹੀਨਿਆਂ ਬਾਅਦ, ਦੋ ਮਹੀਨੇ ਹੋ ਗਏ ਨੇ ਵੀਡੀਓ ਪਾਈ, ਤੇ ਮਾਣ ਹੀ ਕਰਨਾ, ਦੇ ਦਈਏ ਪੰਜਾਹ ਦੀ,
ਆ ਕਾਫੀ ਚਿਰ ਹੋ ਗਿਆ ਵਾ। ਕਿੰਨੇ ਦੀ? ਦੋ ਹਜ਼ਾਰ ਛੋਟ ਕਰ ਦਈਏ।
ਤਿੰਨ ਕਰ ਦਿੰਦੇ, ਪੈਂਤਾਲੀ ਦੀ ਦੇ ਦਿੰਦੇ।
ਅੱਛਾ ਅੱਛਾ, ਪੰਤਾਲੀ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ।
ਠੀਕ ਹੈ।
ਤੁਸੀਂ ਦੱਸੋ ਕਰਾਉਣਾ ਮਾਨਤਾ ਹੋਰ ਕਰਨਾ, ਦੱਸੋ ਤੁਸੀਂ ਜੋ ਕਹੋ ਦੇ ਦਾਂਗੇ,
ਵੇਖ ਲਓ ਹੈਗੀ ਕਸਰ ਤੇ ਕੋਈ ਹਜ਼ਾਰ ਖੰਡ ਕਰ ਦਈਏ, ਕੰਮ ਤੇ ਅੱਗੇ ਕੰਡਿਆਂ ਤੇ ਪਹੁੰਚ ਗਿਆ ਵਾ।
ਕੋਈ ਗੱਲ ਨਹੀਂ, ਦੇ ਦਾਂਗੇ, ਦੇ ਦਾਂਗੇ ਭਾਜੀ।
ਚੁਤਾਲੀ ਹਜ਼ਾਰ ਦੀ। ਠੀਕ ਹੈ, ਚਲੋ ਬਾਕੀ ਕੋਈ ਫੋਨ ਲਾਊਗਾ ਤਾਂ ਥੋੜਾ ਬਹੁਤਾ ਮਨ।
ਮੇਰੇ ਹਿਸਾਬ ਨਾਲ ਇਹ ਜਵਾਨ ਵੀ ਨਹੀਂ ਹੋਈ ਹੋਣੀ।
ਆ ਵੇਖ ਲਓ, ਚੌਗੀ ਕਹਿ ਕੇ ਵੀ ਚੱਲਦੀ, ਛਿੱਗੀ ਕਹਿ ਵੀ ਚੱਲਦੀ ਆ।
ਛਿੱਗੀ ਹੁੰਦੀ ਜਿਹੜੀ ਦੰਦਾਂ ਦਾ ਛਿੱਗੀ, ਸਾਈਡ ਵਾਲੀਆਂ ਕੰਨੀਆਂ ਇਹਦੀਆਂ ਖਲੋਤੀਆਂ ਵਾ ਤੇ ਛਿੱਗੀ ਦੇ ਦੰਦ ਬਰਾਬਰ ਕਰਨ ਦੀ।
ਹਾਂ,
ਬਾਕੀ ਅਜੇ ਤਿਆਰ ਹੋਣੀ ਆ ਥੱਲੇ ਚੰਗੀ, ਪਹਿਲੇ ਸੂਏ ਵੈੜ ਸੋਹਣੀ ਤਿਆਰ ਹੋਣੀ ਆ। ਤੇ
ਮੈਂ ਕਿਹਾ ਭਾਜੀ ਜਿਹੜਾ ਵੀਰ ਲੈ ਜਾਊਗਾ ਯਾਦ ਕਰੂਗਾ, ਛੇ ਤੋਂ ਬਾਅਦ ਸਿੰਪਲ ਆਊਗਾ। ਗਰਲੈਂਡੋ ਨਸਲ ਹੈ, ਲੱਭਦੀ ਨਹੀਂ।
ਤੇ ਆਹ ਜਿਹੜੀ ਗਾਂ ਜੇ ਇਹਦੇ ਕੋਲ ਦੁੱਧ?
ਵੀਰ ਜੀ ਜੋੜਾ ਲਿਆ ਆਪਾਂ ਕਿਸੇ ਦੇ ਘਰੋਂ,
ਅੱਛਾ।
ਉਹਨਾਂ ਦੀ ਕੋਈ ਮਜਬੂਰੀ ਨਾ ਤਾਂ ਆਪਾਂ ਬੰਦਿਆਂ ਦਾ ਪਿੰਡ ਦੱਸ ਸਕਦੇ ਨਾ ਨਾਂ ਦੱਸ ਸਕਦੇ।
ਹਾਂਜੀ।
ਆਹ ਵੈੜ ਨਾ ਆਪ ਪਚਾਸੀ ਹਜ਼ਾਰ ਦੀ ਲਈ।
ਅੱਛਾ।
ਹਾਂਜੀ, ਉਹ ਪਰਲੀ ਨਾ ਪੈਂਤੀ ਦੀ ਲਈ।
ਅੱਛਾ।
ਜੋੜਾ ਜਿਹਾ ਵੱਟ ਹੋ ਕੇ ਉਹਨਾਂ ਗੁਆਂਢੀਆਂ ਦੇ ਤੱਕ ਮਸਲਾ ਪੈ ਗਿਆ ਉਹਨਾਂ ਨੂੰ।
ਠੀਕ ਆ।
ਹਾਂਜੀ ਹਾਂਜੀ ਆਹ ਵੱਛੀ ਦੀ ਫੇਸ ਕੁਆਲਿਟੀ ਵੇਖੋ ਤੁਸੀਂ ਇੱਕ।
ਕਿੰਨਾ ਇਹਦੇ ਕੋਲ ਦੁੱਧ ਹੋਣਾ?
ਹੁਣ ਵੀ ਜਿਹਦੇ ਕੋਲ ਦੁੱਧ ਬਾਰਾਂ ਤੇਰਾਂ ਕਿਲੋ, ਤੁਸੀਂ ਦਸ ਕਿਲੋ ਲਾ ਲਓ, ਬਾਕੀ ਸੇਵਾ ਦਾ ਜੀ।
ਤੋਰੋ ਫਿਰ ਇਹਨੂੰ।
ਪਾਣੀ ਲੱਗੇ ਲਾ
ਹਾਂ, ਦੇਖ ਸਕਦੇ ਜੀ ਥਣਾਂ ਦਾ ਸਾਈਜ਼ ਗੈਪ, ਤੇ ਬਾਕੀ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ ਤੇ ਰੰਗ ਰੂਪ ਦੀ ਚੰਗੀ ਆ ਵੀ ਕੋਈ ਸਾਂਭਣ ਵਾਲਾ ਲੈ ਜਾਊਗਾ। ਦੁੱਧ ਇਹਨੇ ਚੰਗਾ ਭਰੀ ਜਾਣਾ ਵਾ, ਥੋੜੀ ਸਾਂਭ ਤਾਂ ਟੁੱਟੀ ਆ ਗਾਂ ਜਿਹੜੀ।
ਭਾਜੀ। ਹੁਣ ਵੀ ਹੁਣ ਵੀ ਵੱਛੀ ਅਠਾਰਾਂ ਦੀ ਅਠਾਰਾਂ ਵੀਹ ਕਿਲੋ ਦੁੱਧ ਪਾ ਦੂ, ਕੋਈ ਸਾਂਭ ਵਾਲਾ ਵੀਰ ਲੈ ਜੂ।
ਹਾਂਜੀ ਹਾਂਜੀ।
ਹਾਂਜੀ ਭਾਈ ਤੇਤੀ ਹਜ਼ਾਰ ਰੁਪਈਆ।
ਤੇ ਮੁੱਲ ਫਿਰ ਇਹਦਾ? ਤੇਤੀ ਹਜ਼ਾਰ।
ਹਾਂਜੀ, ਤੁਸੀਂ ਦੱਸੋ ਭਾਈ, ਦੇ ਦਾਂਗੇ ਦੇ ਦਾਂਗੇ ਭਾਜੀ।
ਕਰਨੀ ਕਿ ਛੋਟ ਛਾੜ? ਤੀਹ ਦੀ ਦੇ ਦਈਏ ਪੂਰੇ ਦੀ।
ਉਹ ਉਨੱਤੀ ਵਾਲਾ ਮੇਰਾ ਵੀਰ ਨਾਲ ਫੋਨ ਲਾਵੇ।
ਅੱਛਾ, ਠੀਕ ਆ।
ਹਾਂਜੀ,
ਬਾਕੀ ਥੱਲਿਓਂ ਦੇਖ ਸਕਦੇ ਜੀ ਇੱਕ ਵਾਰੀ ਫਿਰ।
ਅਜੇ ਭਾਜੀ ਆਇਆ ਹੀ ਆ ਸਾਰਾ ਮਾਲ ਮੇਰੇ ਕੋਲ।
ਤੇ ਆ ਜਿਹੜੀ ਗਾਂ ਜੇ?
ਇਹਦੇ ਕੋਲ ਭਾਈ ਦੁੱਧ ਸੱਤ ਕਿਲੋ, ਪੰਜ ਕਿਲੋ ਕਰਕੇ ਮੇਰਾ ਵੀਰ ਭਰਾ ਕੋਲ ਲੈ ਜੇ।
ਅੱਛਾ। ਠੀਕ ਹੈ।
ਗੋਲੀ ਵੀ ਜੇ ਆ ਪੂਰੀ, ਆਪਣਾ ਜਾ ਕੇ ਕੋਈ ਟੀਕਾ ਲਵਾ ਲੇ ਮੇਰਾ ਵੀਰ ਭਰਾ।
ਅੱਛਾ, ਹੀਟ ਚ ਆਈ ਆ। ਠੀਕ ਹੈ।
ਇਹਦੇ ਇੱਥੇ ਥੱਲੇ ਲੱਤਾਂ ਦੇ ਵੰਗਾ ਪਾ ਲਈਦਾ, ਪਾੜਾ ਪਾ ਲਈ ਦੀ, ਚੋੜੀ ਦੀ।
ਅੱਛਾ, ਤੋਰੋ ਫਿਰ ਇਹਨੂੰ। ਇਹ ਆ ਵੀ ਗਾਵਾਂ ਦੋਵੇਂ ਸਾਂਭ ਤੋਂ ਟੁੱਟੀਆਂ ਵਾ, ਕੋਈ ਸਾਂਭਣ ਵਾਲਾ ਲੈ ਜਾਊਗਾ ਤੇ ਦੁੱਧ ਚਲੋ ਇਹਨਾਂ ਨੇ ਕੱਢੀ ਜਾਣਾ।
ਇਹੋ ਜਿਹੇ ਗਾਹਕ ਲੱਗੇ ਨਾ ਤੁਹਾਡੇ ਪਿਆਰ ਸਦਕੇ।
ਹਾਂਜੀ।
ਇੱਕ ਬੰਦਾ ਇੱਥੋਂ ਦਾ ਲੁਧਿਆਣਾ ਦਾ, ਮੇਰੇ ਕੋਲ ਤਿੰਨ ਵੜਾ ਲੈ ਗਿਆ ਵੀ ਉਹ।
ਠੀਕ ਹੈ ਜੀ।
ਅਜੇ ਥੋੜੀ ਮੈਂ ਉਹਨੂੰ ਫੇਸ ਤੋਂ ਫੇਸ ਨਹੀਂ ਵੇਖਿਆ।
ਠੀਕ ਹੈ। ਇਹ ਆ ਵੀ ਚਲੋ ਕਿਸੇ ਵੀਰ ਦਾ ਚਾਹ ਪਾਣੀ ਤਾਂ ਸਾਰੀ ਜਾਊਗੀ।
ਗੱਲ ਪਤਾ ਕੀ ਹੈ ਭਾਜੀ, ਗੱਲ ਜਿੰਦੇ ਵੀਰ ਦੀ ਸੱਚੀ ਆ, ਹੁਣ ਆਪਣਾ ਚੋ ਕੇ ਤੇ ਕੋਈ ਪੀ ਲੂਗਾ, ਇਹ ਗਲਤ ਗੱਲ ਜੇ।
ਹਾਂਜੀ, ਨਹੀਂ ਸਹੀ ਗੱਲ ਆ।
ਮੁੱਲ ਦੇ ਲੈਣ ਨੂੰ ਆਪਣਾ ਚੋ ਕੇ ਕੋਈ ਪੀ ਲੂਗਾ। ਹੁਣ ਆੜੀ ਵੇਰਕਾ ਦੀ ਲੱਸੀ ਉਹਨੇ ਪੀਤੀ ਨਿਰੀ ਖੱਟੀ, ਉੱਥੇ ਪੈਕਟ ਸੁੱਟਤਾ ਹੈ, ਹੁਣ ਕੋਈ ਜਾ ਕੇ ਰੀਜਨਲ ਚੋ ਕੇ ਤੇ ਪੀ ਲੂਗਾ, ਆਪਣਾ ਘਰ ਦਾ ਕੋ ਸਾਰ ਲੂਗਾ ਮੇਰਾ ਵੀਰ ਭਰਾ।
ਹਾਂਜੀ, ਆਪਣਾ ਘਰ ਦਾ ਤੇ ਹੋਊਗਾ, ਪਤਾ ਤੇ ਹੋਊਗਾ ਸਾਹਮਣੇ ਆ। ਤੇ ਇਹਦਾ ਮੁੱਲ ਫਿਰ?
ਜਿਹੜੀ ਦੇ ਹੀ ਦੇਣੀ ਵੀਰ ਜੀ, ਮੁੱਲ ਮਾਲੇ ਦੇ ਛੱਡ ਦਈਏ ਅੱਜ ਆਪਾਂ ਸੱਤ ਹਜ਼ਾਰ ਦੀ ਦੇ ਦਾਂਗੇ।
ਹਾਂਜੀ। ਹਾਂਜੀ। ਅੱਛਾ, ਸੱਤ ਹਜ਼ਾਰ ਦੀ ਦੇ ਦੋਗੇ।
ਹਾਂਜੀ,
ਚਲੋ ਬਾਕੀ ਥੋੜਾ ਬਹੁਤਾ ਉਨੀ ਇੱਕੀ ਦੇ ਮੌਕੇ ਤੇ ਹੋ ਹੀ ਜਾਊਗਾ।
ਕੋਈ ਗੱਲ ਨਹੀਂ ਵੀਰ ਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ, ਆ ਜਿਹੜੀਆਂ ਗੱਭਣਾਂ ਆ ਉਹ ਗੱਭਣ ਆਪਣੀ ਪਾਸ ਕਰ ਲਈ, ਜਿਹੜੀਆਂ ਸੂਈਆਂ ਸੋਈਆਂ ਚੋਲੇ, ਕਿਉਂਕਿ ਸਾਡਾ ਵੀ ਹੁਣ ਆਈਆਂ ਵਾ ਤੇ ਘੜੀ ਕੁ ਨੂੰ ਚੱਲ ਜਾਣੀਆਂ, ਆਪਣੇ ਕੋਲ ਵਿਚਾਰੀਆਂ ਪ੍ਰਾਹੁਣੀਆਂ ਆਈਆਂ ਵਾ।
ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਮੇਨ ਗੱਲ ਇਹ ਵੀ ਸਾਡੀ ਵੀ ਥੋੜਾ ਬੇਨਤੀ ਵੱਲ ਮੇਰਾ ਵੀਰ ਭਰਾ ਕੋ ਗੌਰ ਦਵੇ।
ਹਾਂਜੀ।
ਵਹਿੜਾਂ ਮਗਰੋਂ ਲੱਥਦੀਆਂ, ਫੋਨ ਵੀਰ ਭਰਾ ਪਹਿਲਾਂ ਕਰ ਦਿੰਦੇ ਵੀਰ ਜੀ ਕਿਲੋ ਘਟ ਗਈ, ਪਾਈਏ ਘਟ ਗਈ, ਇਹ ਸਾਂਭ ਮੰਗਦੀਆਂ ਭਾਈ।
ਠੀਕ ਹੈ। ਇਹ ਆ ਵੀ ਅਗਲੇ ਦੇ ਘਰੋਂ ਤਸੱਲੀ ਕਰਕੇ ਲੈ ਜਾਓ, ਫਿਰ ਭਾਵੇਂ ਕਿਲੋ ਘਟੇ ਭਾਵੇਂ ਦੋ ਕਿਲੋ ਘਟੇ ਅਗਲੇ ਦੀ।
ਜੇ ਨਾ ਜੇ ਭਾਜੀ ਇਹਨਾਂ ਨੂੰ ਕੋਈ ਸਾਂਭੂਗਾ ਨਾ, ਜੇ ਇਹਨਾਂ ਨੂੰ ਕੋਈ ਸਾਂਭੂਗਾ ਤੇ ਤਾਰ ਦਿੰਦੀਆਂ, ਜੇ ਨਾ ਸਾਂਭਣ ਤੇ ਵਾੜ ਦਿੰਦੀਆਂ।
ਹਾਂਜੀ ਹਾਂਜੀ।
ਆਹ ਮਸਲਾ ਇਹਨਾਂ ਦਾ।
ਠੀਕ ਹੈ ਜੀ।